ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਬਣਾਵਾਂਗੇ ਆਲੂ ਦੇ ਪਰੌਂਠੇ। ਨਾ ਤਾਂ ਆਲੂ ਨੂੰ ਉਬਾਲਣ ਦੀ ਜ਼ਰੂਰਤ ਹੈ ਤੇ ਨਾ ਹੀ ਆਟਾ ਗੁੰਨਣ ਦੀ ਜ਼ਰੂਰਤ ਹੈ। ਬਹੁਤ ਹੀ ਆਪਾਂ ਈਜ਼ੀ ਤਰੀਕੇ ਨਾਲ ਸਿਰਫ 10 ਕੁ ਮਿੰਟਾਂ ਵਿੱਚ ਦੀ ਇਹ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖੋ ਵੀ ਆਪਾਂ ਬਿਨਾਂ ਆਲੂ ਉਬਾਲੇ ਕਿਸ ਤਰ੍ਹਾਂ ਬਣਾਵਾਂਗੇ ਪਰੌਂਠੇ। ਹਾਂਜੀ, ਪਰੌਂਠੇ ਬਣਾਉਣ ਵਾਸਤੇ ਤੇ ਇਸ ਤਰ੍ਹਾਂ ਦੋ ਕੱਚੇ ਦੋ ਆਲੂ ਲੈ ਲਏ ਆਪਾਂ। ਦੋ ਆਲੂਆਂ ਨੂੰ ਆਪਾਂ ਪਾਣੀ ਦੇ ਨਾਲ ਧੋ ਲਿਆ, ਧੋ ਕੇ ਉਸ ਤੋਂ ਬਾਅਦ ਆਪਾਂ ਛਿੱਲ ਲਿਆ। ਛਿੱਲ ਕੇ ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਪੀਸਾਂ ਦੇ ਵਿੱਚ ਕੱਟ ਕਰ ਲਿਆ। ਹੁਣ ਇਸ ਤਰ੍ਹਾਂ ਆਪਾਂ ਇੱਕ ਮਿਕਸੀ ਦਾ ਜੱਗ ਲੈ ਲੈਣਾ ਗਾ, ਇਹਦੇ ਵਿੱਚ ਆਪਾਂ ਕੱਟੇ ਹੋਏ ਆਲੂ ਪਾ ਦਾਂਗੇ। ਹੁਣ ਆਲੂਆਂ ਦੇ ਵਿੱਚ ਪਾਣੀ ਪਾ ਲਾਂਗੇ। ਪਾਣੀ ਆਪਾਂ ਇੰਨਾ ਸਾਰਾ ਪਾਇਆ ਗਾ, ਯਾਨੀ ਕਿ ਛੋਟਾ ਇੱਕ ਕੱਪ ਪਾਣੀ ਦਾ ਪਾ ਲਿਆ ਗਾ। ਹੁਣ ਆਪਾਂ ਇਹਨਾਂ ਦਾ ਪੇਸਟ ਤਿਆਰ ਕਰ ਲਾਂਗੇ। ਹੁਣ ਆਪਾਂ ਆਲੂਆਂ ਨੂੰ ਪੀਸ ਲਿਆ ਤੇ ਇੱਕ ਬਰਤਨ ਦੇ ਵਿੱਚ ਕੱਢ ਲੈਂਦੇ ਆ। ਇੱਕ ਕੌਲੀ ਕਣਕ ਦਾ ਆਟਾ ਪਾ ਲੈਣਾ। ਆਟੇ ਨੂੰ ਚੰਗੀ ਤਰ੍ਹਾਂ ਆਪਾਂ ਇਹ ਪੇਸਟ ਦੇ ਵਿੱਚ ਮਿਕਸ ਕਰ ਦਾਂਗੇ। ਜ਼ਿਆਦਾ ਪਰੌਂਠੇ ਬਣਾਉਣੇ ਹੋਣ ਤਾਂ ਜ਼ਿਆਦਾ ਵੀ ਆਲੂ ਲੈ ਸਕਦੇ। ਮੈਂ ਦੋ ਆਲੂਆਂ ਦੇ ਹੀ ਪਰੌਂਠੇ ਬਣਾਉਣੇ ਸੀ, ਇਸ ਕਰਕੇ ਮੈਂ ਦੋ ਹੀ ਆਲੂ ਲਏ ਆ। ਤੇ ਥੋੜਾ ਜਿਹਾ ਪਾਣੀ ਆਪਾਂ ਹੋਰ ਪਾ ਦਾਂਗੇ। ਬਸ ਵਧੀਆ ਜਿਹਾ ਬੈਟਰ ਤਿਆਰ ਕਰ ਲਾਂਗੇ। ਬਹੁਤ ਈਜੀ ਤਰੀਕਾ ਪਰੌਂਠੇ ਬਣਾਉਣ ਦਾ, ਕੋਈ ਜ਼ਿਆਦਾ ਮਿਹਨਤ ਕਰਨ ਦੀ ਜ਼ਰੂਰਤ ਨਹੀਂ ਗੀ, ਨਾ ਹੀ ਕੋਈ ਆਪਾਂ ਨੂੰ ਜ਼ਿਆਦਾ ਟਾਈਮ ਆਲੂ ਉਬਾਲਣ ਦੀ ਜ਼ਰੂਰਤ ਹੈਗੀ ਆ। ਫਟਾਫਟ ਇਸ ਤਰ੍ਹਾਂ ਤੁਸੀਂ ਪੇਸਟ ਬਣਾਓ। ਦੇਖੋ, ਆਟੇ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਇਸ ਤਰ੍ਹਾਂ ਮਿਕਸ ਕਰਤਾ ਹੈਗਾ। ਤੇ ਹੁਣ ਇੱਥੇ ਪਾ ਲੈਣਾ ਇੱਕ ਪਿਆਜ਼ ਬਰੀਕ ਕੱਟਿਆ ਹੋਇਆ, ਇੱਕ ਪਾ ਦੇਣੀ ਆ ਹਰੀ ਮਿਰਚ ਬਰੀਕ ਕੱਟੀ ਹੋਈ। ਹੁਣ ਆਪਾਂ ਥੋੜੇ ਜਿਹੇ ਮਸਾਲੇ ਐਡ ਕਰਾਂਗੇ। ਨਮਕ ਪਾਵਾਂਗੇ ਸਵਾਦ ਅਨੁਸਾਰ, ਇੱਕ ਚਮਚ ਪਾ ਦਾਂਗੇ ਸਾਬਤ ਜੀਰਾ, ਥੋੜਾ ਜਿਹਾ ਪਾ ਦਾਂਗੇ ਆਪਾਂ ਧਨੀਆ ਪਾਊਡਰ, ਥੋੜਾ ਜਿਹਾ ਪਾ ਦਾਂਗੇ ਗਰਮ ਮਸਾਲਾ, ਕਲਰ ਵਾਸਤੇ ਪਾ ਦਾਂਗੇ ਥੋੜੀ ਜਿਹੀ ਹਲਦੀ ਤੇ ਥੋੜੀਆਂ ਜਿਹੀਆਂ ਪਾ ਦਾਂਗੇ ਪੀਸੀਆਂ ਲਾਲ ਮਿਰਚਾਂ ਤੇ ਥੋੜੀ ਜਿਹੀ ਪਾ ਦਾਂਗੇ ਕੁੱਟੀ ਕਾਲੀ ਮਿਰਚ। ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਜ਼ਿਆਦਾ ਸਮਾਨ ਦੀ ਜ਼ਰੂਰਤ ਵੀ ਨਹੀਂ ਗੀ। ਸਾਰੇ ਮਸਾਲੇ ਵੀ ਆਪਾਂ ਆਟੇ ਦੇ ਵਿੱਚ ਚੰਗੀ ਤਰ੍ਹਾਂ ਮਿਲਾਤੇ ਹੈਗੇ ਆ। ਤੇ ਪਰੌਂਠੇ ਬਣਾਉਣ ਵਾਸਤੇ ਇਸ ਤਰ੍ਹਾਂ ਦਾ ਆਪਾਂ ਨੂੰ ਘੋਲ ਚਾਹੀਦਾ ਸੀਗਾ ਤੇ ਬਿਲਕੁਲ ਆਪਾਂ ਉਸੇ ਤਰ੍ਹਾਂ ਦਾ ਹੀ ਘੋਲ ਬਣਾ ਕੇ ਤਿਆਰ ਕਰ ਲਿਆ। ਹੁਣ ਆਪਾਂ ਬਣਾਵਾਂਗੇ ਪਰੌਂਠੇ। ਹਾਂਜੀ, ਪਰੌਂਠੇ ਬਣਾਉਣ ਵਾਸਤੇ ਆਪਾਂ ਨੌਨ ਸਟਿਕ ਤਵਾ ਰੱਖ ਲਿਆ। ਤਵੇ ਦੇ ਉੱਪਰ ਆਪਾਂ ਥੋੜਾ ਜਿਹਾ ਲਾ ਦੇਣਾ ਤੇਲ, ਬਸ ਜ਼ਿਆਦਾ ਨਹੀਂ, ਮੈਂ ਨਾਰਮਲ ਜਿਹਾ ਤੇਲ ਲਾਵਾਂਗੇ। ਤਵਾ ਚੰਗੀ ਤਰ੍ਹਾਂ ਗਰਮ ਹੋਇਆ ਪਿਆ ਸੀਗਾ। ਹੁਣ ਇੱਕ ਕੜਛੀ ਆਪਾਂ ਬੈਟਰ ਦੀ ਭਰ ਕੇ ਤਵੇ ਦੇ ਉੱਪਰ ਪਾ ਦਾਂਗੇ। ਕੜਛੀ ਦੇ ਨਾਲ ਇਸ ਤਰ੍ਹਾਂ ਥੋੜਾ ਜਿਹਾ ਫੈਲਾ ਦਾਂਗੇ, ਥੋੜਾ ਜਿਹਾ ਇਸ ਤਰ੍ਹਾਂ ਫੈਲਾ ਦਾਂਗੇ। ਜ਼ਿਆਦਾ ਵੱਡੇ ਸਾਈਜ਼ ਦੇ ਨਹੀਂ ਪਰੌਂਠੇ ਬਣਾਉਣ ਲੱਗੇ ਆਪਾਂ, ਬਸ ਠੀਕ ਜਿਹੇ ਸਾਈਜ਼ ਦੇ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਪਰੌਂਠਾ ਦੇਖੋ ਹਲਕਾ ਜਿਹਾ ਉੱਪਰੋਂ ਡਰਾਈ ਹੋ ਗਿਆ। ਹੁਣ ਆਪਾਂ ਪਰੌਂਠੇ ਦਾ ਪਾਸਾ ਪਲਟ ਦਿੰਦੇ ਹਾਂ। ਕਿੰਨਾ ਪਿਆਰਾ ਕਲਰ ਆਇਆ ਨਾ। ਬਹੁਤ ਹੀ ਈਜੀ ਤਰੀਕਾ ਇਹ ਪਰੌਂਠਾ ਬਣਾਉਣ ਦਾ। ਬਸ ਹਲਕਾ ਜਿਹਾ ਆਪਾਂ ਥੋੜਾ ਜਿਹਾ ਹੋਰ ਲਾ ਦਿੰਦੇ ਹਾਂ ਤੇਲ, ਉੱਪਰ ਵੀ ਆਪਾਂ ਥੋੜਾ ਜਿਹਾ ਲਾ ਦਿੰਦੇ ਹਾਂ। ਤੇ ਘਿਓ ਵੀ ਵਰਤਣਾ ਚਾਹੋ ਤਾਂ ਤੁਸੀਂ ਘਿਓ ਵੀ ਵਰਤ ਸਕਦੇ ਹੋ। ਤਾਂ ਦੋਨੇ ਪਾਸੇ ਆਪਾਂ ਵਧੀਆ ਜਿਹਾ ਸੇਕ ਲਾਂਗੇ ਪਰੌਂਠੇ ਨੂੰ। ਦੇਖੋ, ਪਰੌਂਠੇ ਨੂੰ ਆਪਾਂ ਦੋਨੇ ਪਾਸਿਓਂ ਵਧੀਆ ਜਿਹਾ ਸੇਕ ਲਿਆ ਹੈਗਾ। ਦੇਖੋ, ਤੇ ਰੱਖ ਦਿੰਦੇ ਆਪਾਂ ਪਲੇਟ ਦੇ ਵਿੱਚ।
ਤੇ ਰਿਫਾਈਂਡ ਤੇਲ ਆਪਾਂ ਹੋਰ ਲਾ ਲੈਂਦੇ ਆ ਜੀ। ਬੈਟਰ ਦੀ ਭਰ ਕੇ ਆਪਾਂ ਫੇਰ ਪਾ ਦਿੰਦੇ ਆ ਬਸ, ਤੇ ਇਸ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਕੜਛੀ ਦੇ ਨਾਲ ਹੀ ਫੈਲਾ ਦਿੰਦੇ ਆ। ਹਾਂਜੀ, ਸਾਰੇ ਪਰੌਂਠੇ ਆਪਾਂ ਬਣਾ ਕੇ ਤਿਆਰ ਕਰ ਲਏ ਆ। ਦੇਖੋ ਕਿੰਨੇ ਸੌਫਟ ਪਰੌਂਠੇ ਬਣੇ ਆ। ਹਾਂਜੀ, ਪਰੌਂਠੇ ਦੇ ਉੱਪਰ ਆਪਾਂ ਰੱਖ ਦਾਂਗੇ ਮੱਖਣ ਦੀ ਟਿੱਕੀ। ਪਰੌਂਠੇ ਆਪਾਂ ਬਣਾ ਕੇ ਸਾਰੇ ਰੈਡੀ ਕਰ ਲਏ ਆ। ਬਿਨਾਂ ਆਲੂ ਉਬਾਲੇ, ਬਿਨਾਂ ਆਟਾ ਗੁੰਨੇ ਬਹੁਤ ਹੀ ਈਜੀ ਤਰੀਕੇ ਨਾਲ ਇਹ ਪਰੌਂਠੇ ਬਣਾਉਣੇ ਦੱਸਿਆ। ਤੁਸੀਂ ਘਰ ਵਿੱਚ ਜ਼ਰੂਰ ਟਰਾਈ ਕਰਕੇ ਦੇਖਿਓ। ਹਾਂਜੀ, ਇੱਕ ਸੋਹਣਾ ਜਿਹਾ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਅੱਜ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ। ਮਿਲਦੇ ਹਾਂ ਕਿ ਆਪਾਂ ਨਿਊ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।